ਜਿਵੇਂ ਕਿ ਹੁਣ ਆਹ ਵੱਛੀ ਆ, ਇਹ ਹੀਟ ਦੇ ਵਿੱਚ ਆ ਗਈ, ਕੱਲ੍ਹ ਦੀ ਰਿੰਗੀ ਜਾਂਦੀ ਆ ਇਹ। ਤੇ ਤਾਰਾਂ ਦੇਖ ਲਓ ਤੁਸੀਂ, ਐਨ ਜਮਾਂ ਪੂਰੀਆਂ ਸਾਫ਼ ਆ ਤੇ ਲੰਮੀ ਤਾਰ ਆ, ਜਮਾਂ ਟੁੱਟਦੀ ਨਹੀਂ ਨਾਲੇ। ਇਸ ਤਰ੍ਹਾਂ ਪਸ਼ੂ ਰਿੰਗ ਕੇ ਬਣਦਾ ਗਾ, ਜੇ ਰਿੰਗਦਾ ਗਾ ਤੇ ਤਾਰਾਂ ਸਾਫ਼ ਆ ਪੂਰੀਆਂ ਤੇ ਜਮਾਂ ਪਾਣੀ ਵਰਗੀਆਂ ਤਾਰਾਂ ਗੀਆਂ, ਸਾਫ਼ ਜਮਾਂ ਟਰਾਂਸਪੇਰੈਂਟ। ਤੇ ਬਾਕੀ ਟੁੱਟਣੀ ਨਹੀਂ ਚਾਹੀਦੀ ਤਾਰ, ਇਹ ਲੰਮੀ ਹੋਣੀ ਚਾਹੀਦੀ ਥੱਲੇ ਤੇ ਲਮਕ ਜੇ ਇੱਦਾਂ ਹੀ ਹੈਗੀ ਆ ਇਹਦੇ ਬਰੀਕ ਬਰੀਕ ਦੇਖ ਸਕਦੇ ਹੋ। ਤੇ ਟੀਕਾ ਭਰਾਓ ਸਹੀ ਸਮੇਂ ਤੇ ਬਾਰਾਂ ਤੋਂ ਚੌਵੀ ਘੰਟੇ ਦੇ ਵਿੱਚ। ਜੇ ਫੇਰ ਵੀ ਲੰਮੀ ਤਾਰ ਹੈਗੀ ਆ, ਸਾਫ਼ ਆ ਗਈ, ਤਾਂ ਬਾਰਾਂ ਤੋਂ ਚੌਵੀ ਘੰਟੇ ਦੇ ਵਿੱਚ ਇੱਕ ਟੀਕਾ ਹੋਰ ਭਰਾ ਦਿਓ, ਪਸ਼ੂ ਗੱਭਣ ਜ਼ਰੂਰ ਰਹੂਗਾ। ਬਾਕੀ ਜੇ ਕਈ ਵਾਰੀ ਲੱਗਦਾ ਇੱਦਾਂ ਵੀ ਸਾਰਾ ਕੁਛ ਸਾਫ਼ ਆ, ਹੀਟ ਵੀ ਸਹੀ ਆ, ਫੇਰ ਵੀ ਉਹਦੇ ਬਾਵਜੂਦ ਕਈ ਵਾਰੀ ਪਸ਼ੂ ਰਿਪੀਟ ਕਰ ਜਾਂਦਾ, ਤਾਂ ਪਰਸੈਪਟਲ ਟੀਕਾ ਜਾਂ ਗਾਇਨਾਰੈਚ ਢਾਈ ਐਮ ਐਲ ਲਾ ਸਕਦੇ ਆਂਗੇ। ਨਾੜ ਚਲਾਉਣਾ ਤਾਂ ਮੌਕੇ 'ਤੇ ਲੱਗ ਜੂਗਾ, ਅਤੇ ਨਹੀਂ ਦੋ ਘੰਟੇ, ਤਿੰਨ ਚਾਰ ਘੰਟੇ, ਚਾਰ ਪੰਜ ਛੇ ਇੱਦਾਂ ਤੁਸੀਂ ਪਹਿਲਾਂ ਲਾ ਸਕਦੇ ਹੋ ਮਾਸ ਦੇ ਵਿੱਚ, ਅਤੇ ਵਧੀਆ ਰਿਜ਼ਲਟ ਆ ਉਹਦਾ। ਵੀਡੀਓ ਜਾਂ ਜਾਣਕਾਰੀ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਅਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ।